ਜੇ ਤੁਸੀਂ ਨਾ ਫਾਈਟ ਕਰਦੇ ਤਾਂ ਅਕਾਲੀ ਦਲ ਜਿੱਤ ਸਕਦਾ ਸੀ?
ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਜੀ ਇਹ ਚੀਜ਼ ਦਾ? ਮੈਂ ਕਿਉਂ ਹੁਣ ਲੁਕਾ ਕੇ ਰੱਖਾਂ ਜੀ ਗੱਲ?
ਜਿੱਤ ਜਾਣਾ ਸੀ ਅਕਾਲੀ ਦਲ ਨੇ।
ਬਿਲਕੁਲ ਜੀ ਬਿਲਕੁਲ, ਫਿਰ ਜਿੱਤਣ ਦੇ ਚਾਂਸ ਪੂਰੇ ਸੀ ਜੀ ਉਹਨਾਂ ਦੇ।
ਇਹ ਵੱਡੀ ਸਟੇਟਮੈਂਟ ਆ ਤੁਹਾਡੀ।
ਹੂੰ ਇਹ ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਤੁਸੀਂ ਜੇ ਤੁਹਾਨੂੰ ਲੱਗਦਾ ਤੁਹਾਡੀਆਂ ਵੋਟਾਂ ਵੰਡੀਆਂ ਗਈਆਂ, ਸਰਕਾਰ ਨੂੰ ਫਾਇਦਾ ਹੋ ਗਿਆ।
ਇਹ ਭਾਜੀ ਹੁਣ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ? ਹੁਣ ਗੱਲ ਲੁਕਾ ਕੇ ਤੇ ਰੱਖਣ ਦਾ ਫਾਇਦਾ ਕੋਈ ਨਹੀਂ ਇਸ ਚੀਜ਼ ਦਾ।
ਹੂੰ
ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਇਸ ਚੀਜ਼ ਦਾ, ਹਨਾ? ਪਰ ਮੈਨੂੰ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਦਾ, ਮੈਨੂੰ ਨੌਂ ਤਰੀਕ ਦਸ ਤਰੀਕ ਦਾ ਪੂਰਾ ਆਪਣਾ ਸਵੇਰ ਤੱਕ ਮੈਨੂੰ ਵਿਸ਼ਵਾਸ ਸੀ ਕਿ ਮੈਂ ਜਿੱਤਾਂਗਾ।
ਤਾਂ ਫਿਰ ਇਹ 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 ਹਾਂ
ਤੁਹਾਨੂੰ ਕਲੀਅਰ ਕਹਾਂ, ਮੈਂ ਅੱਜ ਕੋਈ ਝੂਠ ਨਹੀਂ ਬੋਲਣਾ, ਹਨਾ?
ਹੂੰ ਹੂੰ ਹੂੰ
ਜਦੋਂ ਦਸ ਤਰੀਕ ਸ਼ਾਮ ਨੂੰ ਪਈ, ਇੱਕ ਪੱਤਰਕਾਰ ਨੇ ਆ ਕੇ ਮੈਨੂੰ ਉੱਥੇ ਪੁੱਛਿਆ ਸਵਾਲ ਕੀ, ਪਹਿਲਾਂ ਦੱਸੋ ਪਹਿਲੇ ਨੰਬਰ ਤੇ ਕੌਣ, ਦੂਜੇ ਤੇ ਕੌਣ? ਮੈਂ ਕਲੀਅਰ ਦੱਸਿਆ ਸੀ ਪਹਿਲੇ ਨੰਬਰ ਤੇ ਮੈਂ ਆਵਾਂਗਾ, ਦੂਜੇ ਨੰਬਰ ਤੇ ਅਕਾਲੀ ਦਲ ਆਉਣਗੇ, ਤੀਜੇ ਨੰਬਰ ਤੇ ਝਾੜੂ ਵਾਲੇ ਆਉਣਗੇ।
ਹੂੰ
ਮੈਂ ਕਲੀਅਰ ਕਿਹਾ ਸੀ ਉਹਨਾਂ ਨੂੰ, ਕਿਉਂਕਿ ਉਹਨੇ ਸਾਫ਼ ਕਿਹਾ ਸੀ ਮਨਦੀਪ ਸਿੰਘ ਹੁਣ ਤੇ ਕਲੀਅਰ ਦੱਸ ਦਿਓ, ਸਭ ਨੂੰ ਪਤਾ ਹੁੰਦਾ ਇਸ ਗੱਲ ਦਾ।
ਅੱਛਾ। ਹਾਂ ਹੂੰ
ਤੇ ਮੈਂ ਕਿਹਾ ਕਲੀਅਰ ਹੈ ਜੀ, ਮੈਂ ਅੱਜ ਕੋਈ ਝੂਠ ਨਹੀਂ ਬੋਲਾਂਗਾ, ਪਹਿਲੇ ਨੰਬਰ ਤੇ ਮੈਂ ਆਵਾਂਗਾ, ਦੂਜੇ ਨੰਬਰ ਤੇ ਅਕਾਲੀ, ਤੀਜੇ ਨੰਬਰ ਝਾੜੂ ਵਾਲੇ ਆਉਣਗੇ।
ਪਰ ਤੁਹਾਨੂੰ ਵਧਾਈ ਹੋਵੇ, ਤੁਸੀਂ ਕਾਂਗਰਸ ਨੂੰ,
ਯਾਨੀ ਤੁਹਾਡੇ ਨਹੀਂ ਯਾਨੀ ਯਾਨੀ ਤੁਹਾਡੇ ਕਰਕੇ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਜੇ ਤੁਸੀਂ ਨਾ ਫਾਈਟ ਕਰਦੇ ਤਾਂ ਅਕਾਲੀ ਦਲ ਜਿੱਤ ਜਾਣਾ, ਤੁਹਾਡੇ ਕਰਕੇ ਅਕਾਲੀ ਦਲ ਹਾਰ ਗਿਆ।
ਉਹ ਵੇਖੋ, ਇਹ ਸਾਫ਼ ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਦੱਸੋ ਪਹਿਲਾਂ।
ਹੂੰ
ਪਰ ਤੁਸੀਂ।
ਤੁਸੀਂ ਮੇਰੇ ਕੋਲ ਮੇਰੇ ਕੋਲ ਕਢਾ ਰਹੇ, ਤੁਹਾਨੂੰ ਵੀ ਤਾਂ ਪਤਾ ਹੀ ਹੈ ਸਾਰੀ ਗੱਲ ਦਾ। ਤੇ ਮੈਂ ਅੱਛਾ, ਮੈਂ ਦੂਜੇ ਪਾਸੇ ਵੀ ਆ ਜਾਂਦਾ।
ਨਹੀਂ, ਮੈਂ ਇਸੇ ਕਰਕੇ ਕਹਿ ਰਿਹਾ ਕਿ ਆਪਸ ਦੇ ਵਿੱਚ ਦੇਖੋ ਨਾ, ਗੱਲ ਸੁਣੋ।
ਅੱਛਾ ਮੇਰੀ ਗੱਲ ਸੁਣੋ, ਮੈਂ ਦੂਜੇ ਪਾਸੇ ਜੇ ਜੇ ਅਕਾਲੀ ਦਲ ਵਾਲੇ ਪਿੱਛੇ ਬਹਿ ਜਾਂਦੇ ਤਾਂ ਮੈਂ ਜਿੱਤ ਵੀ ਸਕਦਾ ਸੀ।
ਹੂੰ ਹਾਂ, ਉਹ ਕਹਿੰਦੇ ਅਸੀਂ ਕੈਂਡੀਡੇਟ ਪਹਿਲਾਂ ਦਿੱਤਾ ਸੀਗਾ।
ਤੇ ਫੇਰ ਕੀ ਹੈ, ਪਹਿਲੇ ਤਾਂ ਬਹਿ ਵੀ ਸਕਦੇ, ਫੇਰ ਕੀ ਹੈ, ਜੇ ਇੱਕ ਸੀਟ ਛੱਡ ਵੀ ਦਿੰਦੇ ਕੁਝ ਨਹੀਂ ਹੋਣਾ ਸੀ ਇਹਨਾਂ ਨੂੰ।
ਹਾਂ।